ਜੀ ਅੱਜ ਅਸੀਂ ਬੈਠੇ ਆ ਜੈਮਨੀ ਸਟੂਡੀਓ 사운ਡ ਦਾ ਜਿੱਥੇ ਅਸੀਂ ਸੁੱਚਾ ਸੂਰਮਾ ਨੂੰ ਮਿਕਸ ਕਰ ਰਹੇ ਹਾਂ ਤੇ ਦਾਦਾ ਕਮਾਲ ਕਰ ਰਹੇ ਨੇ ਕਮਾਲ ਦਾ ਮਿਕਸ ਖੈਰ ਇਹਦਾ ਫੈਸਲਾ ਤੁਸੀਂ ਕਰੋਗੇ ਬਹੁਤ ਜਲਦੀ ਤੁਹਾਡੇ ਰੱਸੀ ਸਾਹਮਣੇ ਲੈ ਕੇ ਆਵਾਂਗੇ ਸਿਰਫ ਇੱਕ ਜਾਂ ਦੋ ਦਿਨ ਬਾਕੀ ਨੇ ਸਾਡੇ ਅੱਜ 12 ਤਰੀਕ ਦੀ ਰਾਤ ਹੋ ਗਈ ਹੈ ਕੱਲ ਨੂੰ ਕਰਾਂਗੇ ਤੇ ਪਰਸੋਂ ਇਹਦਾ ਫਾਈਨਲ ਮਿਕਸ ਹੋ ਜਾਊਗਾ ਔਰ ਫਿਰ ਇਦਰਿੰਦਰ ਜੀ ਕਮਾਲ ਕਰ ਚੁੱਕੇ ਨੇ ਖੈਰ ਤੁਹਾਨੂੰ ਮੈਂ ਇਹ ਗੱਲ ਦੱਸਣ ਲਈ ਅੱਜ ਅਸੀਂ ਬੈਠੇ ਆ ਕਿ ਤੁਹਾਡੇ ਸਾਹਮਣੇ ਬਹੁਤ ਸਾਰੇ ਕਲਾਕਾਰ ਇਨਕਲੂਡਿੰਗ ਬੱਬੂ ਆ ਰਹੇ ਨੇ ਔਰ ਉਹ ਫੇਸ ਹੁੰਦੇ ਨੇ ਫਿਲਮ ਦਾ ਇਹ ਕੋਈ ਸ਼ੱਕ ਨਹੀਂਗਾ ਪਰ ਫਿਲਮ ਦੀ ਜੋ ਬੈਕਬੋਨ ਹੁੰਦੇ ਨੇ ਰੀੜ ਦੀ ਹੱਡੀ ਹੁੰਦੇ ਨੇ ਉਹ ਇਹ ਲੋਕ ਨੇ ਮੈਂ ਵੀ ਇੰਨਾ ਚੀ ਹੈ ਪਰ ਇਹ ਮੇਰੇ ਮੇਰੇ ਕੋਲੇ ਅਗਰ ਇਨਸਟਰੂਮੈਂਟ ਮੇਰੇ ਕੋਲੇ ਹਥਿਆਰ ਨਹੀਂ ਹੋਣਗੇ ਤਾਂ ਮੈਂ ਕੀ ਕਰ ਲੂੰਗਾ ਇਹ ਮੇਰੇ ਹਥਿਆਰ ਨੇ ਇਹਨਾਂ ਨੇ ਜੋ ਕੈਮਰਾ ਵਰਕ ਕੀਤਾ ਬਾਂਸਲ ਸਾਹਿਬ ਨੇ ਉਦੋਂ ਸ਼ੂਟ ਤੋਂ ਲੈ ਕੇ ਹੁਣ ਤੱਕ ਸਵਾਦ ਆ ਗਿਆ ਤੁਹਾਨੂੰ ਕੁਝ ਚੀਜ਼ਾਂ ਬਾਅਦ ਚ ਪਤਾ ਚੱਲਣਗੀਆਂ ਜਿਹੜੇ ਚਿਹਰੇ ਇਹਨਾਂ ਨੇ ਬਾ ਕਮਾਲ ਸਕਿਨ ਟੋਨ ਕਮਾਲ ਐਟਮਾਸਫੀਅਰ ਕਮਾਲ ਉਹ ਇਹਨਾਂ ਦੀ ਕਰਾਮਾਤ ਹੈ ਜੋ ਤੁਹਾਨੂੰ ਸਾਊਂਡ ਸੁਣ ਰਹੀ ਅੱਜ ਦੋ ਦਿਨਾਂ ਬਾਅਦ ਸੁਣੂਗੀ ਜਦੋਂ ਤੁਸੀਂ ਖੜੇ ਹੋ ਜਾਉਗੇ ਸੀਟ ਤੋਂ ਜਦੋਂ ਉਹ ਬੰਦਾ ਖੇਸੜਾਊਗਾ ਸੁੱਚਾ ਆਪਦੇ ਉੱਤੇ ਉਹ ਇਹਨਾਂ ਦੀ ਕਰਾਮਾਤ ਹੈ ਇਹ ਕਮਾਲ ਕਰ ਰਹੇ ਨੇ ਸਾਊਂਡ ਦੇ ਵਿੱਚ ਕਿਵੇਂ ਗੱਲ ਨੂੰ ਉੱਥੇ ਲੈ ਕੇ ਜਾਣਾ ਔਰ ਫੇਰ ਆ ਜਾਣੇ ਆ ਇਹ ਸਾਊਂਡ ਕ੍ਰिएशन ਝਾਂਜਰ ਕੁੰਡਾ ਗੰਡਾਸਾ ਧਰਤੀ ਚ ਕਿਵੇਂ ਵੱਜੂ ਬੋਤਲ ਪ੍ਰਾਣੀ ਮਿੱਟੀ ਤੇ ਕਿਵੇਂ ਟਟੂ ਇਹ ਸਾਰਾ ਕੁਝ ਦੀਪ ਦਾ ਕੰਮ ਹੈ ਇਹਦੀ ਬਥੇਰੀ ਜਾਣ ਖਾਦੀ ਆ ਮੈਂ ਹੁਣ ਵਿਚਾਰਾ ਥੋੜਾ ਜਿਆਦਾ ਰਿਲੈਕਸ ਹੋਇਆ ਮੈਂ ਮੈਂ ਹੀ ਨਹੀਂ ਖਾਦੀ ਦਾਦਾ ਥੈਟਸ ਇਹਦੀ ਬਾਕੀਆਂ ਨੇ ਵੀ ਬੜਿਆਂ ਨੇ ਖਾਦੀ ਆ ਅੱਗੇ ਬੂਟਾ ਸਿੰਘ ਜੀ ਜੋ ਤੁਸੀਂ ਬੂਟਾ ਆਪਣਾ ਵੇਖ ਰਹੇ ਹੋ ਬੱਬੂ ਨੂੰ ਗੰਡਾਸਾ ਚੱਲ ਰਿਹਾ ਹੈ ਕੁੱਕਰ ਨੂੰ ਵੇਖ ਰਹੇ ਆਇਆ ਨਿਕਲ ਕੇ ਆ ਰਿਹਾ ਹੈ ਇਜ਼ਹਾਰਾ ਕਰਾਮਾਤ ਔਰ ਜਲਵਾ ਉਹ ਸ਼ੋਰਸ ਦਾ ਉਹ ਬੂਟਾ ਸਿੰਘ ਜੀ ਦਾ ਐਕਸ਼ਨ ਦੇ ਵਿੱਚ ਵੱਖਰੀ ਗੱਲ ਆਪ ਰਹੇ ਜੇ ਪਏ ਹੋ ਸੋ ਇਹ ਬੈਕਬੋਨ ਨੇ ਇਹ ਹੁੰਦੇ ਨੇ ਅਸਲ ਬੈਕਬੋਨ ਫਿਲਮ ਦੀ 노 ਡਾਊਟ ਫੇਸ ਐਕਟਰ ਹੁੰਦੇ ਨੇ ਸਾਡੀ ਸਾਰੀ ਮਿਹਨਤ ਉਹਨਾਂ ਦੇ ਰਾਈ ਸਾਹਮਣੇ ਆਉਂਦੀ ਹੈ ਔਰ ਇਸੇ ਲਈ ਤੁਸੀਂ ਕੋਕਰ ਹੋਵੇ ਜਾਂ ਅਬਵਾਲ ਸੁੱਚਾ ਹੋਵੇ ਬਲਵੀਰੋ ਹੋਵੇ ਪੂਰੋ ਹੋਵੇ ਭਾਗ ਹੋਵੇ ਕਮਾਲ ਦੇ ਲੱਗ ਰਹੇ ਨੇ ਉਹ ਇੰਨਾ ਕੀ ਕਰਾਮਾਤ ਆ ਸਾਰਿਆਂ ਦੀ ਆਮ ਬlesed ਕਿ ਮੇਰੇ ਨਾਲ ਨੇ ਸਾਰੀ ਔਰਤ ਨੂੰ ਇੱਕ ਵਧੀਆ ਪ੍ਰੋਡਕਟ ਜੋ ਤੁਸੀਂ 20 ਤਰੀਕ ਨੂੰ ਦੇਖੋਗੇ ਵਰਲਡ ਕਲਾਸ ਹੋਊਗਾ ਮੈਂ ਗੁਜ਼ਾਰਿਸ਼ ਕਰੂੰਗਾ ਮੇਰੇ ਨਾਲ ਦੋ ਸੀਨੀਅਰ ਆਦਮੀ ਮੇਰੇ ਨਾਲ ਬੈਠੇ ਨੇ ਫਿਰ ਬਾਅਦ ਚ ਬੂਟਾ ਜੀ ਤੇ ਦੀਪ ਵੀ ਕਿ ਆਪ ਦਾ ਬੰਸਰ ਸਾਹਿਬ ਥੋੜਾ ਥੋੜਾ ਕੋਈਨਾਂ ਨੂੰ ਪਤਾ ਲੱਗੇ ਬੰਦਿਆਂ ਨੂੰ ਸਾਰਿਆਂ ਨੂੰ ਕਿ ਕੰਮ ਕਿਵੇਂ ਹੁੰਦੇ ਨੇ ਉਸੇ ਗੱਲ ਜੀ ਮੇਰੇ ਡਾਇਰੈਕਟਰ ਸਾਹਿਬ ਅਮਿਤੋ ਜੀ ਐਨੇ ਖੁਦ ਐਨੇ ਵੰਡਰਫੁਲ ਹੋਰ ਐਨੇ ਟੈਕਨੀਕਲੀ ਦੇ ਮਾਸਟਰ ਬੰਦੇ ਆ ਗਏ ਐ ਔਰ ਇਹਨਾਂ ਦੀ ਸਕ੍ਰਿਪਟ ਹੋਰ ਇਹਨਾਂ ਦਾ ਵਿਜ਼ਨ ਐਨਾ ਸਟਰੋਂਗ ਹੈਗਾ ਕਿ ਇਹਨਾਂ ਨਾਲ ਕੰਮ ਕਰਨਾ ਆਪਣੇ ਆਪ 'ਚ ਇੱਕ ਬੜਾ ਚੈਲੰਜ ਹੋ ਜਾਂਦਾ ਹੈ ਐਂਡ ਹੀ ਇਜ਼ ਵੈਰੀ ਡਿਮਾਂਡਿੰਗ ਸਮ ਟਾਈਮਸ ਤਾਂ ਉਹ ਸਾਰੀ ਚੀਜ਼ਾਂ ਸਕ੍ਰਿਪਟ ਨੂੰ ਧਿਆਨ ਰੱਖਦੇ ਹੋਏ ਅਸੀਂ ਕੋਸ਼ਿਸ਼ ਜ਼ਰੂਰ ਕੀਤੀ ਹੈ ਪੂਰੀ ਜਿੱਦ ਦੀ ਜਾਨ ਲਗਾ ਕੇ ਕੋਸ਼ਿਸ਼ ਕੀਤੀ ਹੈ ਕਿ ਭਈ ਬੈਸਟ ਉਹ ਨੂੰ গিਵਨ ਸਰਕਮਸਟੈਂਸਸ ਦੇ ਵਿੱਚ ਉਹ ਨੂੰ ਬੈਸਟ ਕਰ ਸਕੀਏ ਉਹ ਮਾਹੌਲ ਉਹ ਪੁਰਾਣਾ 1950 15 ਦਾ ਜਿਹੜਾ ਮਾਹੌਲ ਹੈ ਉਹ ਕ੍ਰੀਏਟ ਕੀਤਾ ਹੈ ਕੋਸ਼ਿਸ਼ ਕੀਤੀ ਹੈ ਹੁਣ ਤੁਸੀਂ ਦੱਸਣਾ ਕਿ ਵੀ ਕਿੰਨਾ ਅਸੀਂ ਉੱਚੇ ਕਾਮਯਾਬ ਹੋਏ ਹਾਂ ਔਰ ਪਤਾ ਕੀ ਹੈ ਉਦੋਂ ਲਾਈਟ ਦਾ ਸੋਰਸ ਨਹੀਂ ਹੁੰਦਾ ਸੀ ਕਿ ਬਲਬ ਹੁਣ ਜਿਵੇਂ ਬਲਬ ਜਗ ਰਹੇ ਨੇ ਤਾਂ ਸਾਡੇ ਫੇਸ ਤੇ ਲਾਈਟ ਆ ਰਹੀ ਹੈ ਉਦੋਂ ਹੁੰਦੀਆਂ ਸੀ ਮਸ਼ਾਲਾਂ ਦੀਵੇ ਨਹੀਂ ਤਾਂ ਚੰਦ ਤੇ ਜਾਂ ਸੂਰਜ ਉਹਨਾਂ ਸੋਰਸ ਨੂੰ ਫੜ ਕੇ ਜੋ ਕਰਾਮਾਤ ਕੀਤੀ ਹੈ ਜੋ ਕਮਰਿਆਂ ਦੇ ਵਿੱਚ ਰੀਜ਼ਸ ਆ ਰਹੀਆਂ ਨੇ ਜੋ ਇਹ ਲੜਕਾ ਲੜਕੀ ਖੂਬਸੂਰਤ ਲੱਗ ਰਹੀ ਨਹੀਂ ਉਹ ਇਹ ਨਾ ਦੀ ਕਰਾਮਾਤ ਹੈ ਹੁਣ ਆਪਾਂ ਗੱਲ ਕਰਦੇ ਹਾਂ ਦੋ ਚੀਜ਼ਾਂ ਸ਼ਾਨਾ ਬਸ਼ਾਨਾ ਚੱਲਦੀਆਂ ਇੱਕ ਪਾਸੇ ਪਿਕਚਰ ਇੱਕ ਪਾਸੇ ਸਾਊਂਡ ਉਸ ਸਾਊਂਡ ਦੀ ਜੋ ਕਰਾਮਾਤ ਹੈ ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਜਦੋਂ ਸੁੱਚੇ ਨੇ ਖੇਸ ਲਾਉਣਾ ਤਾਂ ਤੁਸੀਂ ਲਲਕਾਰਾ ਮਾਰ ਕੇ ਖੜੇ ਹੋਣਾ ਉਹ ਕਰਾਮਾਤ ਹੈ ਇਧਰਲੇ ਪਾਸੇ ਇਹਨਾਂ ਨੇ ਕਮਾਲ ਕੀਤੀ ਐ ਇਹ ਜੈਮਿਨੀ ਸਟੂਡੀਓ ਇਹਨਾਂ ਦਾ ਅੱਜ ਅਸੀਂ ਮਿਕਸਿੰਗ 'ਚ ਬੈਠੇ ਹੋਏ ਆਂ ਬਲੀਵ ਕਰੋ ਜੇ ਮੈਨੂੰ ਬੁਖਾਰ ਚੜਿਆ ਹੋਇਆ ਬਿਕੋਜ਼ ਆਫ ਕਾਫੀ ਹੈਕਟਿਕ ਰਿਹਾ ਪਿਛਲੇ ਦਿਨਾਂ 'ਚ ਬਟ ਜਦੋਂ ਮੈਂ ਦਾਦਾ ਨੂੰ ਦੱਸਿਆ ਮੈਂ ਇੱਥੇ ਆ ਕੇ ਬਹਿਣਾ ਸਵਾਦ ਆ ਜਾਂਦਾ ਕਿ ਕਿ ਇੰਨਾ ਅੱਛਾ ਲੱਗਦਾ ਕਿ ਮੈਂ ਇਹਨਾਂ ਨੂੰ ਕਿਹਾ ਦਾਦਾ ਮੇਰਾ ਬੁਖਾਰ ਉੱਤਰ ਜਾਂਦਾ ਜਦੋਂ ਮੈਂ ਤੁਹਾਡੇ ਨਾਲ ਆ ਕੇ ਬਹਿਣਾ ਐਹੋ ਜੀ ਸੌ ਐਹੋ ਜਿਹਾ ਕਮਾਲ ਪਲੀਜ਼ ਦਾਦਾ ਦੱਸੋ ਚਾਰ ਸ਼ਬਦ ਔਰ ਤੁਸੀਂ ਆਪ ਹਿੰਦੀ ਮੇਂ ਬਤਾ ਸਕਤੇ ਹੈਲੋ Hi, this is Alok here. I'm glad that I've got the opportunity to work in this film. Uh, I would like to thank the producer, Mr. Sameer Singh, and the director, Mr. Amit Ojman, to give me that opportunity. And I really enjoyed working with this film. Thank you very much. traditional sounds <laughs> ਮਤਲਬ ਬਲਦ ਦੀਆਂ ਉਠਾਂ ਦੀਆਂ ਜਾਂ ਜਿਹੜੀਆਂ ਹੋਰ ਉਹਦੋਂ ਜੁੱਤੀਆਂ ਦੀ ਹੁੰਦੀ ਸੀ ਝਾਂਜਰਾਂ ਦੀ ਹੁੰਦੀ ਸੀ ਮੰਝੀਆਂ ਦੀ ਸਪੈਸ਼ਲੀ ਹੁੰਦੀ ਸੀ ਕੀ ਆ ਉਹਨਾਂ ਨੂੰ ਪ੍ਰੈਜ਼ੈਂਟ ਕੀਤਾ ਹੈ ਕਮਾਲ ਦੇ ਤਰੀਕੇ ਨਾਲ ਆਈ ਟ੍ਰਾਈਡ ਆਈ ਟ੍ਰਾਈਡ ਮਾਈ ਬੈਸਟ ਇਟਸ ਅਪ ਟੂ ਯੂ ਟੂ ਜਜ ਥੈਟ ਥੈਂਕ ਯੂ ਸੋ ਮਚ ਦੇ ਨਾਲ ਫਿਰ ਮੈਂ ਥੋੜਾ ਥੋੜਾ ਦੱਸ ਵੀ ਦਿੰਦਾ ਜੀ ਦਾਦਾ ਇਹਦਾ ਮਤਲਬ ਆ ਇਹ ਆ ਚੀਜ਼ ਐ ਹੁੰਦੀ ਆ ਫਿਰ ਜਦੋਂ ਰਿੜਕਣਾ ਬਖਾਇਆ ਇਹ ਨਾਲ ਯਾਨੀ ਉਹ ਵਾਈਟ ਜਿਆ ਕੀ ਨਿਕਲ ਰਿਹਾ ਮੈਂ ਕਹਿਆ ਇਹ ਮੱਖਣ ਇਹ ਪਾਇਆ ਜਾਂਦਾ ਸਾਗ ਚ ਤੇ ਫਿਰ ਸਵਾਦ ਬੰਦਾ ਸਾਗ ਅੱਛਾ ਉਹ ਸਾਊਂਡ ਜਿਹੜੀਆਂ ਦਾਦਾ ਨੇ ਕਮਾਲ ਦੀਆਂ ਬਣਾ ਕੇ ਸਾਹਮਣੇ ਲਿਆਂਦੀਆਂ ਉਹਨਾਂ ਨੂੰ ਲੈ ਕੇ ਕ੍ਰੀਏਟ ਕਰਨ ਚ கரੈਕਟ ਉਹ ਲੈ ਕੇ ਆਉਣ ਚ ਉਹਨਾਂ ਨੂੰ ਜੋ ਆ ਮੈਜੀ ਦੀ ਜਾਨ ਖਾਦੀ ਐ ਡਬਿੰਗ ਤੋਂ ਲੈ ਕੇ ਤੇ ਉਹ ਸਾਊਂਡਸ ਕ੍ਰੀਏਸ਼ਨ ਦੇ ਵਿੱਚ ਉਹ ਦੀਪ ਐ ਸਸਕੀਓ ਜੀ ਦੀਪ ਬਾਵਾ ਇਹ ਪੰਜਾਬ ਤੋਂ ਆ ਇਹਦਾ ਵੀ ਹਾਲ ਮੇਰੇ ਵਾਲਾ ਹੀ ਆ ਬੁਖਾਰ ਇਹਨੂੰ ਵੀ ਚੜਿਆ 10 ਵੀ ਦੀਪ ਕੀ ਕੋਸ਼ਿਸ਼ ਕੀਤਾ ਕਿਵੇਂ ਹਾਂ ਟਿੱਬਿਆਂ ਤੇ ਜਾ ਕੇ ਪੈਰਾਂ ਦੀ ਸਾਊਂਡ ਕੱਢ ਕੇ ਲਿਆਂਦੀ ਨਹੀਂ ਤਾਂ ਲੱਕੜਾਂ ਤੇ ਫਰਸ਼ਾਂ ਤੇ ਹੁੰਦੀ ਆ ਉਦੋਂ ਕਿਹੜੀਆਂ ਇਹ ਹੁੰਦੀਆਂ ਸੀ ਟਿੱਬੇ ਤੇ ਕਿਵੇਂ ਹੁੰਦੇ ਸੀ ਦੀਪਾ ਦੱਸੂਗਾ ਸਤਿ ਸ਼੍ਰੀ ਅਕਾਲ ਜੀ ਫਸਟ ਆਲ ਮੈਨੂੰ ਹਮਤੂ ਜੀ ਨਾਲ ਕੰਮ ਕਰਕੇ ਬਹੁਤ ਚੋਅਦ ਆਉਂਦਾ ਪਹਿਲਾਂ ਵੀ ਦੋ ਫਿਲਮਾਂ ਕੀਤੀਆਂ ਸਰ ਨਾਲ ਮੈਂ ਇਹ ਚ ਨਵੀਂ ਚੀਜ਼ਾਂ ਹੋਰ ਸਿੱਖਣ ਨੂੰ ਬਹੁਤ ਮਿਲਿਆ ਸਰ ਨਾਲ ਬੈਠ ਕੇ ਤੇ ਕੁਝ ਚੀਜ਼ਾਂ ਦਾ ਸਾਉਂਡ ਦਾ ਸਰ ਨੇ ਦੱਸਿਆ ਕਿ ਆਹ ਚੀਜ਼ਾਂ ਐ ਹੋ ਸਕਦੀਆਂ ਤਾਂ ਉਹਨਾਂ ਨੂੰ ਅਸੀਂ ਕ੍ਰੀਏਟ ਕੀਤਾ ਜਿੰਨਾ ਹੋ ਸਕਦਾ ਵੈਫਰ ਵਧੀਆ ਕੀਤਾ ਤੇ ਤੁਹਾਨੂੰ 20 ਤਰੀਕ ਨੂੰ ਥੀਏਟਰ ਚ ਬਾਕੀ ਅਲੂਕ ਦਾ ਨੇ ਉਹਨਾਂ ਸਾਉਂਡਾਂ ਨੂੰ ਹੋਰ ਵਧੀਆ ਕਰਤਾ ਤਾਂ 20 ਤਰੀਕ ਨੂੰ ਦੇਖੋ ਥੀਏਟਰ ਦੇ ਵਿੱਚ ਤੁਹਾਨੂੰ ਸੁਆਦ ਆਊਗਾ ਚੀਜ਼ਾਂ ਦੇਖ ਕੇ ਤੁਹਾਨੂੰ ਉਹ ਸਾਉਂਡ ਤਾਂ ਐ ਕਮਾਲ ਲੱਗਣ ਗਿਆ ਲੋਕਾਂ ਨੇ ਜੋ ਜਲਵਾ ਕੀਤਾ ਨਾ ਉਹ ਜ ਸਾਊਂਡ ਜੋ ਲੱਗਦੀ ਔਰ ਜੋ ਇਹਨਾਂ ਨੇ ਕੁੜੀਆਂ ਨੂੰ ਸਪੈਸ਼ਲੀ ਮੈਂ ਇਹਨਾਂ ਨੂੰ ਹੱਸੀ ਜਾਂਦਾ ਸੀਗਾ ਮੈਂ ਕਿਹਾ ਨਾ ਲੋਕਾਂ ਨੇ ਕਿਹਾ ਨਾ ਇੰਨੀਆਂ ਸੋਹਣੀਆਂ ਕੁੜੀਆਂ ਇਹਨਾਂ ਨੇ ਕਿੱਥੋਂ ਲੈ ਲਈਆਂ ਕਾਸਟ ਕਰ ਲਈ ਮੈਂ ਕਿਹਾ ਉਹਦੇ ਚ ਕਰਾਮਾਤ ਇੰਨਾ ਨਹੀਂ ਔਰ ਅਸੀਂ ਵੀ ਬਿਨਾ 뮤직 ਤੋਂ ਸੀਨ ਰੱਖੇ ਨੇ ਖੈਰ ਹੁਣ ਆ ਜਾਂਦੇ ਆ ਜਿਹੜੇ ਤੁਸੀਂ ਗੰਡਾਸੇ ਚੱਲਦੇ ਹੋ ਵੇਖੇ ਨੇ ਤੁਸੀਂ ਵੇਖਿਆ ਹੋਣਾ ਆਮ ਤੌਰ ਤੇ ਬੜਾ ਸੌਖਾ ਸਾਊਥ ਇੰਡੀਅਨ ਸਟਾਈਲ ਫਾਈਟ ਬਲਕੇ ਉਹਦਾ ਜਿਹੜਾ ਸਾਊਂਡ ਇਫੈਕਟਸ ਹੁੰਦੇ ਉਹ ਵੀ ਸਾਊਥ ਇੰਡੀਆ ਨਾਲ ਅੱਜ ਕੱਲ੍ਹ ਕੰਮ ਚੱਲ ਪਿਆ ਸ਼ੂਕ ਸ਼ੂਕ ਛਾ ਸਾਡਾ ਕਲਚਰ ਉਹ ਨਹੀਂਗਾ ਖਾਸ ਕਰ 100 ਸਾਲ ਪਹਿਲਾਂ ਤਾਂ ਜਮਾਈ ਨਹੀਂ ਸੀਗਾ ਸਾਡਾ ਇੱਕ ਆਵਦਾ ਤਰੀਕਾ ਸੀ ਲੜਾਈਆਂ 'ਚ ਚੜਾਈ ਹੁੰਦੀ ਸੀ ਉਤਰਾਈ ਹੁੰਦੀ ਸੀ ਉਹਦੀਆਂ ਪ੍ਰੈਕਟਿਸ ਕਰਾਈਆਂ ਗਈਆਂ ਫਿਰ ਉਹ ਗੰਡਾਸੇ ਰੀਅਲ 'ਚ ਚਲਾਏ ਗਏ ਸੱਟਾਂ ਵੀ ਬੜਿਆਂ ਦੇ ਵੱਜੀਆਂ ਉਸ ਕੰਮ ਨੂੰ ਜੋ ਅੰਜਾਮ ਦਿੰਦਾ ਮੇਰੀ ਬਾਹ ਨਾਲ ਬਾਹ ਬਣ ਕੇ ਖੜੇ ਨੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਤਰਦਾਰ ਬੂਤਾ ਸਿੰਘ ਬਹੁਤ ਸੀਨੀਅਰ ਆਦਮੀ ਨੇ ਔਰ ਕਮਾਲ ਕੀਤੀ ਆ ਬੁਟਾ ਜੀ ਦੱਸੋ ਮਾਰੀ ਜੀ ਮੈਨੂੰ ਇੰਨਾ ਬਾਜੀ ਹਮਤੋਜ ਜੀ ਨਾਲ ਬਹੁਤ ਮਜ਼ਾ ਆਇਆ ਕੰਮ ਕਰਕੇ ਕਿ ਸਾਰੀਆਂ ਫਿਲਮਾਂ ਹੀ ਤਕਰੀਬਨ ਮੈਂ ਨਾਲ ਕੀਤੀਆਂ ਹੋਈਆਂ ਤੇ ਅਸੀਂ ਪੂਰਾ ਪਲਾਨਿੰਗ ਕਰਕੇ ਇੱਕਦਮ ਕਰਦੇ ਹਾਂ ਪੂਰਾ ਰੈਸਲੋ ਦੀ ਕਰਦੇ ਹਾਂ ਪੂਰਾ ਸ਼ੋਰਟ ਡਿਵੀਜ਼ਨ ਕਰਕੇ ਫਿਰ ਉਹਨੂੰ ਓਕੇ ਕਰਦੇ ਹਾਂ ਤੇ ਫਿਰ ਉਹ ਸਕਰੀਨ ਦੇ ਉੱਤੇ ਵੀ ਉਹਦਾ ਰਿਜ਼ਲਟ ਅੱਛਾ ਹੁੰਦਾ ਮੈਂ ਨਾ ਬਸ ਇੰਨਾ ਹੀ ਕਹੂੰਗਾ ਬਹੁਤ ਥੋੜਾ ਥੋੜਾ ਬੋਲੇ ਨੇ ਲੋਕ ਦਾ ਹੋਣ ਬਾਂਸਲ ਸਾਹਿਬ ਹੋਣ ਬੁਟਾ ਜੀ ਹੋਣ ਡੀਪ ਹੋਵੇ ਇਹ ਨਾ ਹੁੰਦੇ ਮੈਂ ਕੁਝ ਨਹੀਂ ਕਰ ਸਕਦਾ ਸੀ ਆ ਫਿਲਮ ਵੀ ਵਧੀਆ ਨਹੀਂ ਹੋ ਸਕਦੀ ਸੀ ਕੋ ਡਾਉਟ ਨਹੀਂ ਆਲਟਰਨੇਟਲੀ ਇਸ ਟ੍ਰਿਪ ਐਨੀ ਵਨ ਯੂਰ ਟ੍ਰਿਪ ਲਿਖੀ ਹੈਗੀ ਉਹਦੇ ਵਿੱਚ ਕੁਝ ਗਲਤ ਹੋ ਹੀ ਨਹੀਂ ਸਕਦਾ ਨਹੀਂ ਇਹ ਇਹਨਾਂ ਦਾ ਵੱਡਪਨ ਹੈ ਬੜਾ ਕੁਝ ਗਲਤ ਹੁੰਦਾ ਹੈ ਜੇ ਸਹੀ ਠੋਡੇ ਨਾਲ ਬੰਦੇ ਟੈਲੈਂਟਡ ਬੰਦੇ ਆਪਦੇ ਕੰਮ ਦੇ ਮਾਹਿਰ ਬੰਦੇ ਨਾ ਹੋਣ ਔਰ ਇਹ ਬਹੁਤ ਮਾਹਿਰ ਨੇ ਆਪਦੇ ਕੰਮਾਂ ਦੇ ਰੱਬ ਕਰੇ ਅਸੀਂ ਪੰਜਾਬੀ ਸਿਨੇਮੇ ਨੂੰ ਇੰਨਾ ਕੁ ਵਧੀਆ ਬਣਾਈਏ ਕਿ ਸਾਡੀ ਆਡੀਅנס ਇਨਕਰੀਜ਼ ਹੋਵੇ ਆਡੀਅנס ਵਧੇ ਕਿ ਬਹੁਤ ਸਾਰੇ ਪੰਜਾਬੀ ਪਾਕਿਸਤਾਨ ਚ ਨੇ ਬਹੁਤ ਸਾਰੇ ਪੰਜਾਬੀ ਵਰਲਡ ਚ ਨੇ 올 ਓਵਰ ਵਰਲਡ ਨੇ ਤੇ ਉਹ ਵਧੀਆ ਸਿਨੇਮੇ ਨਾਲ ਉਹ ਆਡੀਅנס ਜੁੜੇ ਔਰ ਮੈਂ ਪੰਜਾਬੀ ਡਾਇਰੈਕਟਰਸ ਨੂੰ ਪ੍ਰੋਡਿਊਸਰਸ ਨੂੰ ਵੀ ਕਹੂੰਗਾ ਕਿ ਜੇ ਵਧੀਆ ਕੰਮ ਕਰਨਾ ਹੈ ਤਾਂ ਇਹੋ ਜੇ ਟੈਕਨੀਸ਼ੀਅਨਾਂ ਦੇ ਵੱਲ ਆਓ ਨਹੀਂ ਤਾਂ ਤੁਹਾਡਾ ਫਿਰ ਫਿਰ ਕੀ ਹੁੰਦਾ ਨਾ ਆਪਾਂ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿ ਮੈਂ ਜਿਵੇਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਮੈਂ ਕੁਝ ਨਹੀਂ ਸੀਗਾ ਹਾਂ ਆਰਟਿਸਟ ਵੀ ਨਹੀਂ ਇਹਦੇ ਚ ਜਿਵੇਂ ਕੁਕਰ ਨੇ ਕੰਮ ਕੀਤਾ ਜਿਵੇਂ ਬਲਵੀਰੋਂ ਨੇ ਕੀਤਾ ਜਿਵੇਂ ਪੂਰੋਂ ਨੇ ਕੀਤਾ ਤੇ ਫਿਰ ਜਿਵੇਂ ਮੈਂ ਕਿਹਾ ਮੇਰਾ ਦੋਸਤ ਜਿਵੇਂ ਬੱਬੂ ਮਾਨ ਨੇ ਸੱਚਾ ਪਲੇ ਕੀਤਾ ਉਹ ਤੁਰਦਾ ਤਾਂ ਸੱਚਾ ਲੱਗਦਾ ਹੈ ਔਰ ਇਹ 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 ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਕੈਰੈਕਟਰ ਦੀ ਬੋਡੀ ਲੈਂਗੁਏਜ ਉਸ ਕੈਰੈਕਟਰ ਅਰਗੀ ਹੋ ਜੇ ਐਗਜੈਕਟਲੀ ਹੈ ਨਾ ਜੀ ਔਰ ਅਸੀਂ ਤੁਰਦਿਆਂ ਦੀਆਂ ਉਹ ਸਾਊਂਡਸ ਵੀ ਪਾਈਆਂ ਨੇ ਕਿਸੇ ਦੀ ਜੇ ਕਿਸੇ ਦੀ ਜੁੱਤੀ ਸਪੈਸ਼ਲੀ ਔਰ ਅਸੀਂ ਮਿਊਜ਼ਿਕ ਤੋਂ ਸਹਾਰਾ ਨਹੀਂ ਲਿਆ ਕਿ ਮਿਊਜ਼ਿਕ ਨਾਲ ਕੰਮ ਲੰਗਾ ਦਿਓ ਉਹ ਬੱਬੂ ਮਾਨ ਲੱਗਦਾ ਨਹੀਂ ਉਹ ਕੈਰੈਕਟਰ 'ਚ ਸੁੱਚਾ ਲੱਗਦਾ ਹੈ ਸੱਚਾ ਸੋਹਣਾ ਲੱਗਦਾ ਜੋ ਕਹਿ ਤੁਹਾਡੇ ਸਾਹਮਣੇ ਫਿਲਮ ਨੂੰ ਲੈ ਕੇ ਆਉਣੇ ਹੈ ਤੇ ਹੋਰ ਵੀ ਬਹੁਤ ਫਿਲਮਾਂ ਇਹਨਾਂ ਕਮਾਲ ਦੇ ਟੈਕਨੀਸ਼ੀਅਨਾਂ ਦੇ ਨਾਲ ਮਿਲ ਕੇ ਤੁਹਾਡੇ ਅੱਗੇ ਲੈ ਕੇ ਆਵਾਂਗੇ ਜਿਦੇ ਨਾਲ ਤੁਹਾਨੂੰ ਮਾਣ ਹੋਵੇ ਕਿ ਪੰਜਾਬੀ ਸਿਨੇਮਾ ਵਰਲਡ ਦੇ ਕਿਸੇ ਸਿਨੇਮੇ ਨਾਲੋਂ ਪਿੱਛੇ ਨਹੀਂਗਾ ਸਤਿ ਸ਼੍ਰੀ ਅਕਾਲ ਜੀ ਸਭ ਮੇਰ ਕਰੇ